ਉੱਨੀ ਸੌ ਚੁਰਾਸੀ ਦੰਗਿਆਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਦੰਗਾ ਪੀੜਤਾਂ ਨੇ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਜਿਸ ਤਹਿਤ ਲੁਧਿਆਣਾ ਦੇ ਵਿੱਚ ਅੱਜ ਸਵੇਰੇ ਤੋਂ ਰੇਲ ਆਵਾਜਾਈ ਪ੍ਰਭਾਵਿਤ ਹੋਈ ਹੈ। ਸ਼ਤਾਬਦੀ ਐਕਸਪ੍ਰੈਸ ਫਗਵਾੜਾ ਦੇ ਵਿੱਚ ਰੁਕੀ ਸੀ, ਜੋ ਕਿ ਹੁਣ ਚੱਲ ਪਈ ਹੈ। ਲੁਧਿਆਣਾ ਸਟੇਸ਼ਨ ਤੇ ਅੰਮ੍ਰਿਤਸਰ ਮੇਲ ਤੇ ਦਿੱਲੀ ਪਠਾਨਕੋਟ ਧੋਲਾਧਰ ਐਕਸਪ੍ਰੈਸ ਵੀ ਆਪਣੇ ਆਪਣੇ ਸਫ਼ਰ ਤੇ ਤੁਰ ਪਈਆਂ ਨੇ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਸਿੱਖ ਸੁਰੱਖਿਆ ਕਰਮੀਆਂ ਵੱਲੋਂ ਹੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਦਿੱਲੀ ਤੇ ਦੇਸ਼ ਦੇ ਹੋਰ ਕਈ ਹਿੱਸਿਆਂ ਦੇ ਵਿੱਚ ਸਿੱਖ ਕਤਲੇਆਮ ਹੋਇਆ ਸੀ। ਇਸ ਕਤਲੇਆਮ ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ ਸਨ। ਪੀੜਤ ਸਿੱਖਾਂ ਨੂੰ ਬਣਦਾ ਮੁਆਵਜ਼ਾ ਤੇ ਮੁਜਰਮਾਂ ਨੂੰ ਸਹੀ ਸਜ਼ਾ ਦਿਵਾਉਣ ਦੇ ਲਈ ਇਹ ਬੰਦ ਕੀਤਾ ਗਿਆ ਹੈ। ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ, ਜਿਸ ਦੇ ਨਾਲ ਆਵਾਜਾਈ ਨੂੰ ਪ੍ਰਭਾਵਿਤ ਕੀਤਾ ਗਿਆ ਹੈ। ਕਈ ਸੜਕਾਂ ਦੇ ਉੱਤੇ ਵੀ ਆਵਾਜਾਈ ਠੱਪ ਪਈ ਹੈ। ਉਧਰ ਰੇਲਾਂ ਨੂੰ ਜਾਮ ਕੀਤਾ ਗਿਆ ਸੀ, ਰੇਲਾਂ ਦਾ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਇਸ ਦਾ ਅਸਰ ਥੋੜਾ ਘਟਣਾ ਜ਼ਰੂਰ ਸ਼ੁਰੂ ਹੋਇਆ ਹੈ। ਸ਼ਤਾਬਦੀ ਐਕਸਪ੍ਰੈਸ ਫਗਵਾੜਾ ਦੇ ਵਿੱਚ ਰੁਕੀ ਸੀ, ਪਰ ਹੁਣ ਉਹ ਚੱਲ ਪਈ ਹੈ, ਆਪਣੀ ਮੰਜ਼ਿਲ ਨੂੰ ਵਧ ਰਹੀ ਹੈ। ਲੁਧਿਆਣਾ ਸਟੇਸ਼ਨ ਤੇ ਖੜੀਆਂ ਹਾਵੜਾ ਅੰਮ੍ਰਿਤਸਰ ਮੇਲ ਅਤੇ ਦਿੱਲੀ ਪਠਾਨਕੋਟ ਧੋਲਾਧਰ ਐਕਸਪ੍ਰੈਸ ਵੀ ਆਪਣੇ ਸਫ਼ਰ ਤੇ ਤੁਰ ਪਈਆਂ ਨੇ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਸਿੱਖ ਸੁਰੱਖਿਆ ਕਰਮੀਆਂ ਵੱਲੋਂ ਹੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਦਿੱਲੀ ਤੇ ਦੇਸ਼ ਦੇ ਹੋਰ ਹਿੱਸਿਆਂ ਦੇ ਵਿੱਚ ਸਿੱਖ ਕਤਲੇਆਮ ਹੋਇਆ ਸੀ।
ये आज जो हमने बंद की कॉल दी है, ये हम सेंटर सरकार के कानों में ये आवाज़ डालना चाहते हैं कि जो उन्नीस सौ चौरासी में कत्लेआम हुआ, जो हमारे निर-, हजारों निर्दोष सिखों का कत्ल हुआ, वो हमारे कातिल शरेआम घूम रहे हैं, उनको आज दिन तक कोई सजा नहीं मिली। इसलिए हम मोदी सरकार से ये अपील करते हैं कि पहले तो ये होता था कि वहाँ सेंटर में कांग्रेस बैठी है, लेकिन आज वहाँ पे भाजपा बैठी है, मोदी, अ, प्रधानमंत्री हैं। हम मोदी, अ, जी से ये कहना चाहते हैं कि हमारे कातिलों को, अ, सजा दी जाए और उनको फांसी दी जाए।
हूँ तीस साल बीत जाने के बाद भी हजारों सिखों का कत्ल हुआ है और उनसे किसी भी एक को सजाए मौत या सज़ा तक नहीं दी गई। और ये हम समझते हैं भी देश में सिखों को कहते हैं भी सिखों के ये एक नंबर के शहरी हैं, और हमें ये लगता है कि हमें आज़ादी के बाद तक आज तक सिखों को इस देश में इंसाफ नहीं मिला। आज कुछ चेंज हुआ, जैसे हिंदुस्तान में जो गवर्नमेंट है वो बीजेपी की गवर्नमेंट आई है, लेकिन ये जो रोष है खास करके जुडिशरी के खिलाफ है, जो जुडिशरी है वो भी जो गवर्नमेंट के अंडर चलती है, और हमें उस जुडिशरी को भी हम ये बात बताना चाहते हैं कि सिखों को जब तक इंसाफ नहीं मिलेगा, जब तक वो कातिल ऐसे घूमते रहेंगे, उनको सजाएं नहीं मिलेगी, तो ये जो रोष है जो इन पीड़ित लोगों का ऐसे जारी।